tarn taran 'ਚ ਇੰਟਰਨੈਸ਼ਨਲ ਪੱਧਰ ਦੇ ਸਾਬਕਾ ਕਬੱਡੀ ਖਿਡਾਰੀ ਬਲਬੀਰ ਸਿੰਘ ਵਾਸੀ ਭੁੱਜੜਾਵਾਲਾ ਤੇ ਗੋਲੀਆਂ ਨਾਲ ਹਮਲਾ ਕੀਤਾ ਗਿਆ ਤੇ ਉਸ ਦੇ ਸਾਲੇ ਤੇ ਵੀ ਜਾਨਲੇਵਾ ਹਮਲਾ ਕੀਤਾ ਗਿਆ। ਦੋ ਗੋਲੀਆਂ ਬਲਬੀਰ ਸਿੰਘ ਕਬੱਡੀ ਖਿਡਾਰੀ ਨੂੰ ਛੂਹ ਕੇ ਲੰਘੀਆਂ ਨੇ। ਇਸ ਤੋਂ ਇਲਾਵਾ ਉਹਨਾਂ ਦੇ ਟਰੈਕਟਰ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਸੰਬੰਧੀ ਥਾਣਾ ਝਬਾਲ ਵਿਖੇ ਮਾਮਲਾ ਦਰਜ ਕੀਤਾ ਗਿਆ।
ਲੱਡੂ ਨਾਲ ਟਾਈਮ ਪਾਇਆ ਸੀ।
ਓਏ ਤੁਸੀਂ ਇੰਨੇ ਕਾਤ ਦੇ ਨੇ ਮਾਲਕ ਹੈ ਤੁਸੀਂ, ਠੀਕ ਹੈ ਗੱਲ। ਲੱਡੂ ਨੇ ਮੇਰੇ ਨਾਲ ਕਦੋਂ ਟਾਈਮ ਪਾਇਆ?
ਹਾਂ, ਤੂੰ ਔਕਾਤ ਦਾ ਬੜਾ ਮਾਲਕ ਦੇ ਸਾਲਿਆ, ਤੇ ਪਤਾ ਸਾਨੂੰ।
ਉਹ ਦੀਦਾ ਲੱਡੂ ਨੇ ਮੇਰੇ ਨਾਲ ਕਦੋਂ ਟਾਈਮ ਪਾਇਆ? ਕਿੰਨਾ ਪਹਿਲਾਂ ਟਾਈਮ ਮੇਰੇ ਨਾਲ?
ਹਾਂ, ਪਾਇਆ ਨਹੀਂ ਲੱਡੂ ਨੇ ਜਦੋਂ ਉੱਥੇ ਆਇਆ, ਜੋ ਅਮਰਜੀਤ ਆਇਆ ਬਾਅਦ ਚ ਮੈਨੂੰ ਸਾਈਡ ਤੇ ਕੱਢਤਾ ਸੀ ਜੋ ਪੰਮੇ ਨਾਲ ਬੋੜੀ ਤੇ।
ਮੇਰੇ ਨਾਲ ਕਦੋਂ ਕਿੰਨਾ ਲੱਡੂ ਨੇ ਟਾਈਮ ਪਾਇਆ? ਭੈਣ ਦੀ ਲੰਧੌਣੀ 20 ਲੜਾਈਆਂ ਤੁਹਾਡੇ ਮੈਂ ਲੜਦਾ, ਮੇਰੇ ਨਾਲ ਟਾਈਮ ਤੁਸੀਂ ਕਦੋਂ ਪਾਇਆ ਓਏ?
ਯਾ ਸਾਲਾ ਟੱਟੂ, ਸਾਡੀ ਲੜਾਈ ਕਿਹੜੀ ਲੜੀ ਤੂੰ?
ਕਿੱਦਾਂ ਟਾਈਮ ਪਾਇਆ ਤੁਸੀਂ ਮੇਰੇ ਨਾਲ?
ਕਿਹੜੀ ਲੜਾਈ ਲੜੀ ਸਾਡੀ? ਸਾਲਿਆ ਵੰਗਾਰਾਂ ਤੇਰੀਆਂ ਝੱਲਦੇ ਰਹੇ ਅਸੀਂ, ਅੱਜ ਤੂੰ ਡਿਆ ਮੈਂ ਗੱਲਾਂ ਕਰਨ।
ਮੇਰੀ ਕਿਹੜੀ ਮੰਗਾ ਤੁਸੀਂ ਝੱਲੀ, ਦੱਸੋ ਮੈਨੂੰ। ਕਿਹੜਾ ਮੇਰੇ ਕਿਹੜਾ ਬੰਦਾ ਮਾਰਿਆ ਓਏ?
ਝੱਲੀਆਂ ਨਹੀਂ ਸਾਲਿਆ, ਉਹ ਦਿਨ ਆ ਤੈਨੂੰ ਤੈਨੂੰ ਭੁੱਲੇ ਆ।
ਕਿਹੜੀ ਮੰਗਾਰ ਝੱਲੀ ਮੇਰੀ ਤੁਸੀਂ ਦੱਸੋ ਮੇਰੀ ਮੈਨੂੰ, ਕਿਹੜੀ ਮੰਗਾਰ ਝੱਲੀ ਮੇਰੀ? ਕਿਹੜਾ ਮੇਰੇ ਕਿਹੜਾ ਬੰਦਾ ਮਾਰਿਆ ਤੁਸੀਂ?
ਉਹ ਯਾਰ ਜਿਹੜਾ ਤੂੰ ਕਰਨਾ ਆ, ਤੂੰ ਗਰੋਲੀਆਂ ਮਰਾਉਣੀਆਂ ਮਰਾਲੀ ਯਾਰ, ਤੂੰ ਹਰਿੰਦਰ ਦੇ ਮਰਾਲੀ, ਮੇਰੇ ਮਰਾਲੀ, ਜਿਹੜੀਆਂ ਮਰਾਉਣੀਆਂ ਮਰਾਲੀ। ਘੰਟੇ ਨੂੰ ਠੰਡੀ ਜੇ ਪੰਗਾ ਲਊਗਾ ਉਹਨੂੰ ਘੇਰਾਂਗੇ ਅਸੀਂ, ਮਰਾਲੀ ਗੋਲੀਆਂ।
ਜਾਂ ਤੁਸੀਂ ਘੇਰਿਓ ਮੇਰੇ ਭਤੀਜੇ ਨੂੰ, ਫਿਰ ਮਰਵਾ ਕੇ ਦਿਖਾਉਣਾ, ਠੀਕ ਗੱਲ। ਮੈਂ ਕਿਹਾ ਤੁਸੀਂ ਘੇਰਿਓ, ਠੀਕ ਹੈ, ਮੈਂ ਆਪਣੇ ਪਿਓ ਦਾ ਨਹੀਂ ਤੁਹਾਡੇ ਬੌਂਡਾਂ ਪਾਰਟੀ ਮਰਵਾ ਮਰਵਾ ਫੈਰ ਤੁਹਾਡੀ ਤੁਸੀਂ ਯਾਦ ਕਰੋ ਤੁਸੀਂ ਘੇਰਿਓ ਤੁਸੀਂ, ਠੀਕ ਹੈ ਗੱਲ।
ਸਵੇਰੇ ਤੇਰੇ ਭਤੀਜੇ ਦਾ ਨਾਮ ਹੀ ਆਉਣਾ ਵਿੱਚ। ਮੈਂ ਤੇਰੇ ਭਤੀਜੇ ਦਾ ਨਾਮ ਹੀ ਆਊਗਾ FR 'ਚ।
ਤੁਹਾਡੀ ਬਦਮਾਸ਼ੀ ਦੇਖੇ ਕਰਦਾ ਤੁਸੀਂ ਕੁੱਟ ਕੁੱਟ ਕੇ ਚਾਰ ਕੇ ਲਗਾਉਣਾ ਲੇਕਿਨ ਨਾਲ ਜਵਾਕ ਤੁਸੀਂ ਕੁੱਟ ਕੇ ਆਣਾ
ਹੁਣ ਤਾਂ ਪਹਿਲਾਂ ਨਿਕਲ ਤੇ ਆ ਬਾਹਰ,
ਓਏ
ਬਦਮਾਸ਼ ਬਣੇ ਜੇ ਤੁਸੀਂ, ਘੇਰਿਓ ਤੁਸੀਂ ਹੁਣ।
ਹੁਣ ਤਾਂ ਪਹਿਲਾਂ ਜੇਲ੍ਹ ਚੋਂ ਨਿਕਲੇ ਗੱਲਾਂ ਕਰਦੇ ਚੌੜਿਓ।
ਤੇਰੇ ਭਤੀਜੇ ਦੇ ਪਰਚੇ ਹੋਣਾ ਸਵੇਰੇ, ਨਾ ਨਾ ਆਓ ਤਾਂ ਗੱਲ ਕਰੀ।
ਤੂੰ ਲਖਾ ਤੇ ਤੁਹਾਡੇ ਪੱਲੇ ਕਰਤੂਤ ਹੀ, ਹੋਰ ਕਿਹੜੀ ਕਰਤੂਤ ਹੈ? ਆਪਾਂ
ਮੈਂ ਕਿਹਾ ਕਰਾਵਾਂਗੇ, ਕਰਾਵਾਂਗੇ ਸਭ ਕੁਝ ਕਰਤੂਤਾਂ ਸਾਡੇ ਪੱਲੇ
ਲਿਆਂਦੀ ਉਹਨਾਂ ਨੇ ਕੱਢ ਕੇ।
ਕੀ ਕਰਦਾ ਤੇ ਤੁਹਾਨੂੰ ਹੈ ਲੜਨ ਜੋਗਾ ਹੈਗੇ ਤੁਸੀਂ?
ਹੈਗੀ, ਕਰਤੂਤ ਹੈ ਨਾ, ਸਭ ਕੁਝ ਕੀਤਾ ਸੀ। ਹਾਂ, ਕਰ ਲਾਂਗੇ, ਠੀਕ ਆ।
ਤੇ ਮੈਂ ਬੌਂਡ ਪਾੜੂ ਤੁਹਾਡੀ, ਮੈਂ ਫੁੱਦੀ ਆ ਤੇਰੇ ਬੌਂਡ 'ਚ ਫੈਰ ਵੇਖੀ ਤੇਰੀ ਕਿੰਨਾ ਤੇਰੀ ਮੈਂ ਕਿੱਦਾਂ ਦੇਣਾ ਤੇਰੀ।
ਉਹ ਮੈਂ ਕਿਹਾ ਲੱਗ ਜੂ ਪਤਾ ਸਵੇਰੇ, ਟੈਨਸ਼ਨ ਨਾ ਲੈ।
ਠੀਕ ਹੈ ਨਾ? ਤੂੰ ਛੇੜੀ, ਤੂੰ ਕਿੰਨਾ ਛੇੜਦਾ ਭਤੀਜੇ ਮੇਰੇ ਨੂੰ, ਨਿੱਕੇ ਜਵਾਕ ਦੇ ਤੁਸੀਂ ਸਾਲੇ ਹੋਏ ਤੁਸੀਂ।
ਠੀਕ ਹੈ, ਠੀਕ ਹੈ, ਠੀਕ ਹੈ, ਮੈਂ ਲੱਗ ਜੂ ਪਤਾ ਸਵੇਰੇ, ਤੇਰੇ ਭਤੀਜੇ ਦੇ ਫਾਇਰ ਹੋਊਗਾ,
ਹਾਂ,
ਘੇਰਾਂਗੇ ਉਹਨੂੰ।
ਭਤੀਜੇ ਦਾ ਤੁਸੀਂ ਜਵਾਕ ਨੂੰ ਘੇਰ ਲਿਆ, ਗੱਲ ਨਹੀਂ ਬਾਤ, ਤੁਸੀਂ ਜਵਾਕ ਨੂੰ ਘੇਰ ਲੈਂਦੇ ਹੋ।
ਜੇ ਪੰਗਾ ਲਊਗਾ ਤੇ ਉਹਨੂੰ ਘੇਰਾਂਗੇ, ਕੋਈ ਗੱਲ ਨਹੀਂ।
ਜਦੋਂ ਤੁਹਾਨੂੰ ਕੁਛ ਆਂਦਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਤੁਹਾਨੂੰ ਛੇੜਿਆ ਉਹਨੇ ਕੁਛ ਕਿਹਾ ਕਿ ਉਹਨੇ?
ਚੱਲ ਮੇਰੇ ਨਾਲ ਜੋ ਕੋਈ ਕਿਹਾ ਉਹਨੂੰ, ਉਹਨੂੰ ਅਸੀਂ ਡਾਂਗ ਮਾਰਦੀ, ਉਹਨੂੰ ਪੁੱਛਿਆ ਸੀ ਜਿੱਦਣ ਉਹ ਲੜਾਈ 'ਚ ਵੀ ਮੈਂ ਤੇਰੇ ਭਤੀਜੇ ਕਰਕੇ ਨਾ ਰਹਿੰਦਾ ਸੀ, ਨਹੀਂ ਤੇ ਉਦੋਂ ਪਰਚੇ ਨਾ ਪੈਂਦਾ ਉਹਦਾ।
ਜਦ ਤੇਰਾ ਮੇਰੀ ਗੱਲ ਸੁਣ, ਸੁਣ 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 ਇੱਕ ਤੇਰੇ ਨਾਲ ਕੋਈ ਬੰਦਾ ਆਇਆ ਹੋਊ ਹਨਾ, ਤੇਰੇ ਨਾਲ ਕੋਈ ਬੰਦਾ ਹੋਊ, ਮੇਰਾ ਦੁਸ਼ਮਣ ਹੀ ਹੋਵੇ, ਮੈਂ ਉਹਨੂੰ ਕਹਾਂਗਾ ਇਹਨੂੰ ਛੇੜੂੰਗਾ ਨਹੀਂ ਹਨਾ ਬਈ ਚੱਲ ਤੇਰੇ ਨਾਲ ਆਇਆ ਤੇ ਉਹਦਾ ਜਿਹੜਾ ਬੰਦਾ ਉਹ ਜਾਣਦਾ ਸੀ ਮੁੰਡਾ ਨੂੰ, ਸਾਲੇ ਤੇਰੇ ਨੂੰ।
ਜਿੱਦਣ ਲੜਾਈ ਸੀ ਨਾ ਉੱਥੇ ਹੁੰਦੀ, ਉਹ ਜਿੱਦਣ ਲੜਾਈ ਹੁੰਦੀ ਤੇਰਾ ਭਤੀਜਾ ਉਧਰੋਂ ਨਾਲ ਹੀ ਥਾਣੇ ਸਾਹਮਣੇ ਹੋਈ ਜਿੱਦਣ, ਤੇ ਉਦਣ ਮੈਂ ਸਿਰਫ ਤੇਰੇ ਮੂੰਹ ਨੂੰ ਨਾਂ ਨਹੀਂ ਪਾਇਆ ਉਹਦਾ, ਤੇ ਹੁਣ ਪਊਗਾ ਹੀ ਉਹਦੇ, ਹੁਣ ਪਊਗਾ ਹੀ।
ਅੱਛਾ, ਮੇਰੇ ਮੂੰਹ ਤੂੰ ਨਾਂ ਨਹੀਂ ਲਿਖਾਇਆ, ਤੂੰ ਮੇਰੇ ਮੂੰਹ ਨਾਂ ਨਹੀਂ ਲਿਖਾਇਆ। ਸੁਣ ਸੁਣ, ਤੂੰ ਪਵਾ ਦੀ ਜਿਹੜਾ ਪਾਉਣਾ, ਮੇਰੇ ਮੂੰਹ ਤੂੰ ਨਾਂ ਨਹੀਂ ਲਿਖਾਇਆ ਤੇ ਹਾਰ ਤਾਂ ਮੈਂ ਤੇਰੇ ਹੀ ਪੱਖ ਦੀ ਗੱਲ ਕਰਦਾ ਸੀਗਾ, ਠੀਕ ਆ।
ਹੂੰ
ਮੈਂ ਕਿਹਾ ਬੱਲਾ ਮੇਰਾ ਭਰਾ ਵਾ, ਕੋਈ ਗੱਲ ਨਹੀਂ, ਬੱਲਾ ਮੇਰਾ ਭਰਾ, ਕੋਈ ਗੱਲ ਨਹੀਂ, ਠੀਕ ਆ।
ਹੂੰ
ਤੁਸੀਂ ਮੈਂ ਕਿਹਾ ਤੰਗ ਕਰੋਗੇ ਜ਼ਰੂਰ, ਮੈਂ ਕਿਹਾ ਮੈਂ ਉਹਦੀ ਮਦਦ ਕਰੂੰਗਾ ਬੱਲੇ ਦੀ।
ਨਹੀਂ ਤੂੰ ਆਖਣ ਡਿਆ ਮੈਂ ਹਰਿੰਦਰ ਦੇ ਗੋਲੀਆਂ ਮਰਾਊਂਗਾ, ਤੂੰ ਆਪਣੀ ਬਦਮਾਸ਼ੀ ਝਾੜਨ ਡਿਆ ਪਿਆ।
ਸਿੱਧੀ ਮੈਂ ਸ਼ਰੇਆਮ ਕਹਿੰਦਾ ਗੱਲ।
ਹਰਿੰਦਰ ਦੇ ਗੋਲੀਆਂ ਕਿਉਂ ਮਰਾਏਂਗਾ?
ਤੁਸੀਂ ਯਾਰ ਤੇ ਜਿਹਨਾਂ ਨੂੰ ਕਿੰਨੇ ਤੇ ਜਵਾਬ ਕੀ ਦਿੰਦੇ
ਜੋ ਕੋਈ ਪੰਗਾ ਲਊਗਾ ਉਦੋਂ ਪੰਗਾ ਲਿਆ, ਉਦੋਂ ਚੱਲ ਮੈਂ ਰਹਿਣ ਤੱਕ ਚੱਲ ਤੇਰਾ ਭਤੀਜਾ ਆ, ਉਦੋਂ ਵੀ ਨਾਲ ਇਹਨਾਂ ਦੇ ਖਲੋਤਾ ਸੀ ਗਰੁੱਪ ਉਹਨਾਂ ਦੇ ਵੀਡੀਓ ਵਿੱਚ ਹੈਗਾ ਉਹ।
ਤੁਸੀਂ, ਤੇ ਜਿਹਨਾਂ ਜਵਾਬ ਜਵਾਬ ਸੁਣ ਮੇਰੀ ਗੱਲ ਲਿਆ, ਜਦੋਂ ਕਿਸੇ ਦੇ ਆਪਾਂ ਇੱਥੋਂ ਹੱਥ ਪਾਵਾਂਗੇ ਨਾ, ਠੀਕ ਹੈ, ਅਗਲੇ ਨਾਲ ਆਉਂਦੇ ਹੁੰਦੇ ਨੇ।
ਉਹ ਚੱਲ ਕੋਈ ਨਹੀਂ, ਇੱਧਰ ਨੂੰ ਹੱਥ ਪਾਉਂਦੇ ਫਿਰ ਸਿੱਧੇ ਹੋ ਕੇ ਮਾਰਨ ਗੋਲੀਆਂ।
ਯਾਰ ਇਹ ਨਹੀਂ ਮੈਨੂੰ ਪਤਾ ਉਹਨਾਂ ਗੋਲੀਆਂ ਤੁਹਾਡੇ ਮਾਰੀਆਂ ਨਹੀਂ ਮਾਰੀਆਂ, ਠੀਕ ਹੈ, ਜਾਂ ਉਹਨਾਂ ਨਾਲ ਹੈਗਾ ਕਿ ਨਹੀਂ ਹੈਗਾ, ਠੀਕ ਹੈ ਨਾ। ਤੁਸੀਂ ਜਿਹਨੇ ਮੇਰੇ ਭਤੀਜੇ ਨੂੰ ਛੇੜਿਆ ਨਾ, ਫਿਰ ਜਵਾਨੋ ਆਪਾਂ ਸ਼ਰਮ ਬਰਖਲਾਫ ਜੀ ਮੇਰੇ ਭਤੀਜੇ ਨੂੰ ਨਾ ਕਹਿ ਪਾਵੇ, ਸਿੱਧੀ ਗੱਲ ਜੇ, ਠੀਕ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੋ ਕਰਨਾ ਕਰ ਲਈ, ਕਰ ਲਈ ਜੋ। ਜੇ ਤੇਰਾ ਭਤੀਜਾ ਪੰਗੇ ਲਊ ਵਿੱਚ ਉਹ ਜੋ ਮੇਰਾ, ਹਾਂ ਮੈਨੂੰ ਨੀ ਕਿਸੇ ਦਾ ਡਰ ਹੈਗਾ, ਮੈਂ ਲੈ ਨਹੀਂ ਖਾਂਦਾ।
ਹੋਰ ਮੈਂ ਕਿਸੇ ਬੁੰਡ ਨਹੀਂ ਮਾਰਦਾ ਨਾ ਮੈਨੂੰ ਕਟਾਈ ਆ, ਠੀਕ ਹੈ ਨਾ। ਤੂੰ ਲਿਖਾ ਦੀ ਜਿਹੜਾ ਮੇਰੇ ਨਾਮ ਭਤੀਜੇ ਦਾ ਲਿਖਾਉਣਾ ਲਿਖਾ ਦੀ, ਮੈਂ ਕਰਾ ਲਊ ਜ਼ਮਾਨਤਾਂ, ਠੀਕ ਹੈ। ਜਾਂ ਭੈਣ ਦੀ ਬੁੱਧੇ ਕਤਲ ਆਈ ਆਪਣੇ ਸੱਜਣਾਂ ਦੀ ਜ਼ਮਾਨਤਾਂ ਕਰਾ ਸਕਦਾ, ਮੈਨੂੰ ਬੁੰਡ ਨਹੀਂ ਪਾਰਟੀ ਦੇ ਛੱਬੀਆਂ।
ਚੱਲ ਠੀਕ।
ਕੀ ਨਾਮ ਆਪਣਾ?
ਸਰ ਮੇਰਾ ਨਾਮ ਬਲਵੀਰ ਸਿੰਘ ਆ, ਮੈਂ ਖੇਤੀਬਾੜੀ ਦਾ ਕੰਮ ਕਰਦਾ, ਨਾਲ ਕਬੱਡੀ ਖਿਡਾਰੀ ਹਾਂ।
ਤੇ 2013 ਚ ਏਸ਼ੀਆ ਗੋਲਡ ਮੈਡਲ ਰਿਹਾ ਕਰਾਟੇ 'ਚ।
ਤੇ ਕੀ ਗੱਲ ਹੋਈ ਜਿਹੜੀ ਹੁਣ ਤੁਹਾਡੇ ਨਾਲ ਹੋਈ ਹੈ?
ਸਰ, ਮੈਂ ਤੇ ਸਾਲਾ ਮੇਰਾ ਗਿਆ ਸੀ ਦਵਾਈ ਲੈਣ ਤੇ ਇਹ ਮੈਨੂੰ ਮੈਡੀਕਲ ਸਟੋਰ 'ਤੇ ਜਾ ਕੇ ਤੇ ਟਰੈਕਟਰ ਦਾ ਫਿਲਟਰ ਜਿਹਾ ਸਾਫ਼ ਕਰਾਉਣ ਡਿਆ ਪਿਆ ਸੀ। ਉੱਥੇ ਦੇ ਬੰਦੇ ਗਲ ਪੈ ਗਏ ਤੇ ਜਦੋਂ ਇਹਨੇ ਮੈਨੂੰ ਫੋਨ ਮਾਰਿਆ ਤੇ ਮੇਰੇ ਅੱਧੀ ਡਰਿਪ ਲੱਗੀ, ਅੱਧੀ ਨਹੀਂ ਲੱਗੀ ਤੇ ਮੈਂ ਉੱਦਾਂ ਹੀ ਆ ਗਿਆ ਵਾਪਸ। ਤੇ ਜਦੋਂ ਉੱਥੇ ਆ ਕੇ ਪਹੁੰਚਿਆ ਤੇ ਕੁਝ ਬੰਦੇ ਵਿਅਕਤੀ ਮੇਰਾ ਟਰੈਕਟਰ ਖੱਟਣ ਡਏ ਸੀ ਤੇ ਜਦੋਂ ਇਹਨਾਂ ਨੂੰ ਮੈਂ ਬੋੜੀ ਸਾਹਿਬ ਗੁਰਦੁਆਰਾ ਲਾਗੇ ਡੱਕਿਆ ਕਿ ਮੇਰਾ ਟਰੈਕਟਰ ਕਿਉਂ ਖੱਟਣ ਡਏ ਜੋ, ਤੇ ਸਰ ਉਹਨਾਂ ਮੇਰੇ 'ਤੇ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਤਿੰਨ ਗੱਡੀਆਂ ਸਰ ਆਏ, ਇੱਕ ਬਲੇਨੋ, ਨੋਵਾ ਕ੍ਰੇਟਾ ਤੇ ਇੱਕ ਸਿਆਜ ਜੀ। ਤੇ ਉਹ ਤੋਂ ਬਾਅਦ ਸਰ ਘੱਟੋ ਘੱਟ 20-25 ਫਾਇਰ ਹੋਏ ਤੇ ਪੁਲਿਸ ਨੇ ਮੌਕੇ 'ਤੇ ਆ ਕੇ 10-15 ਕੌਲ ਵੀ ਬਰਾਮਦ ਕੀਤੇ ਤੇ ਸਰ ਉਹਨਾਂ FR ਦਰਜ ਕਰਤੀ ਹੈ, ਪਰ ਬੰਦਾ ਅਜੇ ਤੱਕ ਕੋਈ ਅਰੈਸਟ ਨਹੀਂ ਕੀਤਾ।
ਤੇ ਕਿੰਨੇ ਕੁ ਫਾਇਰ ਹੋਏ ਆ? ਤੇ ਇਹ ਹਮਲਾ ਹੋਇਆ ਕਿਉਂ ਆ? ਕੀ ਕਾਰਨ ਇਹਦੇ ਪਿੱਛੇ ਕੋਈ ਸਮਝਦੇ ਜਾਂ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੂੰ ਪਛਾਣਦੇ ਤੁਸੀਂ ਹੁਣ?
ਹਾਂਜੀ ਸਰ, ਪਛਾਣ ਦੇ ਬੰਦੇ ਚਾਰ ਬੰਦਿਆਂ ਦੇ ਨਾਮ ਬਾਈ ਨੇਮ ਹੈ ਸਰ, ਦੋਵਾਂ ਦਾ ਹੁਣ ਕਨਫਰਮ ਹੋਣ ਡਿਆ ਤੇ ਇੱਕ ਸਰ ਆਪਾਂ ਨੂੰ WhatsApp ਕਾਲ 'ਤੇ ਧਮਕੀ ਵੀ ਆਈ ਆ ਜਗਰੂਪ ਸਿੰਘ ਵੱਲੋਂ ਤੇ ਦੌਲਾ ਭੁੱਚਰ।
ਕਿਹਨੇ ਦਿੱਤੀ ਧਮਕੀ? ਕੌਣ ਹੈ ਉਸ ਤੋਂ?
ਉਹ ਦੌਲਾ ਭੁੱਚਰ ਗੈਂਗਸਟਰ ਹੈ ਜੀ, ਜੇਲ੍ਹ ਦੇ ਵਿੱਚ ਆ ਗੋਇੰਦਵਾਲ ਸਾਹਿਬ।
ਹੂੰ ਹੂੰ। ਕੀ ਧਮਕੀ ਦਿੱਤੀ ਉਹਨਾਂ ਨੇ?
ਧਮਕੀ ਦਿੱਤੀ ਹੈ ਕਿ ਤੇਰੇ ਸਾਲੇ ਹਰਿੰਦਰ ਦੇ ਤੇ ਤੇਰੇ ਗੋਲੀਆਂ ਮਰਾਉਣੀਆਂ। ਉਹਦੀ ਆਪਣੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਹੈ।
ਵੀਡੀਓ ਕਿ ਆਡੀਓ?
ਇਹ ਆਡੀਓ।
ਆਡੀਓ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਇਹ ਮੰਗ ਕਰਨਾ ਚਾਹੁੰਦੇ ਕਿ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਸਜ਼ਾ ਮਿਲੇ।
ਕੀ ਕਾਰਨ ਕੀ ਇਸ ਹਮਲੇ ਦੇ ਪਿੱਛੇ ਸਮਝਦੇ ਤੁਸੀਂ?
ਸਰ, ਕਾਰਨ ਇਹ ਕੋਈ ਤੇ ਸਾਲੇ ਮੇਰੇ ਲਵ ਮੈਰਿਜ ਕਰਾਈ ਉਹ ਕਾਰਨ ਆ ਤੇ ਕੋਈ ਸਾਰੇ ਨਾਲ ਕੋਈ 2-4 ਦਿਨ ਪਹਿਲਾਂ ਝਗੜਾ ਹੋਇਆ ਪੰਜ ਦੇ ਮੁੰਡਿਆਂ ਨਾਲ ਰਲ ਕੇ ਤੇ ਇਹਨਾਂ ਦੋਵਾਂ ਪਾਰਟੀਆਂ ਨੇ ਕੀਤਾ ਜੀ ਉਹ ਕੀਤਾ।
ਤੇ ਤੁਹਾਨੂੰ ਕਿਉਂ ਟਾਰਗੇਟ ਕੀਤਾ ਗਿਆ? ਤੁਸੀਂ ਕੋਈ ਕਬੱਡੀ ਖਿਡਾਰੀ ਵੀ ਰਹੇ ਜੇ ਤੇ ਕੀ ਤੁਹਾਨੂੰ ਲੱਗਦਾ ਕਿ ਇਸ ਹਮਲੇ?
ਸਰ, ਮੇਰਾ ਟਰੈਕਟਰ ਜੋ ਖੜਨ ਡੇ ਸੀ ਪਹਿਲਾਂ ਮੇਰੇ ਪਰਚਾ ਵੀ ਮੇਰੇ 'ਤੇ ਝੂਠਾ ਮੇਰੇ 'ਤੇ ਮੇਰੀ ਵਾਈਫ 'ਤੇ ਕਰਾਇਆ ਇਹਨਾਂ ਤੇ ਸਰ ਬਾਅਦ ਟੌਰਚਰ ਤਾਂ ਕੀਤਾ ਕਿ ਜੋ ਸਪੋਰਟ ਕਰਦਾ ਇਹ ਕਰਦਾ ਇਹਨਾਂ ਨੂੰ।
ਹੂੰ ਹੂੰ
ਤੇ ਹੁਣ ਮੇਰੇ 'ਤੇ ਜਦੋਂ ਟਰੈਕਟਰ ਡੱਕਿਆ ਤਾਂ ਵੀ ਮੇਰੇ 'ਤੇ ਫਾਇਰਿੰਗ ਕੀਤੀ ਕਿ ਤੂੰ ਟਰੈਕਟਰ ਕਿਉਂ ਲੈਣਾ ਹੈ।
ਹੂੰ। ਕੋਈ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਮੰਗ ਕੀਤੀ ਹੋਈ ਆ?
ਹਾਂਜੀ ਹਾਂਜੀ ਸਰ, ਅਸੀਂ DSP D ਤੋਂ ਮਾਰਕ ਹੋਈ, SSP ਦੇ ਸਾਹਿਬ ਦੇ ਪੇਸ਼ ਹੋਏ ਹਾਂ ਤੇ ਉਹਨਾਂ ਪੁਲਿਸ ਪ੍ਰੋਟੈਕਸ਼ਨ ਮੰਗੀ ਨੌਵੇਂ ਮਹੀਨੇ 9 ਤਰੀਕ ਤੇ ਦੂਜੇ ਮਹੀਨੇ 'ਚ, ਪਰ ਸਰ ਉਹਨਾਂ ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਅਜੇ ਤੱਕ।
ਤੇ ਤੁਹਾਡੇ ਤੇ ਪਹਿਲਾਂ ਕੋਈ ਹਮਲੇ ਹੁਮਲੇ ਹੁੰਦੇ ਰਹੇ, ਉਹਨਾਂ ਕਰਕੇ ਮੰਗੀ ਗਈ?
ਹਾਂਜੀ ਹਾਂਜੀ ਹਾਂਜੀ, ਉਹਨਾਂ ਕਰਕੇ ਮੰਗੀ ਗਈ।
ਕਿੰਨੇ ਕੁ ਹਮਲੇ ਹੋ ਚੁੱਕੇ ਹੁਣ ਤੱਕ ਤੁਹਾਡੇ ਤੇ?
ਸਰ, 3-4 ਹਮਲੇ ਹੋ ਚੁੱਕੇ ਸਰ, 3-4 ਹਮਲੇ।
ਹੂੰ। ਅੱਛਾ, ਤੇ ਹੁਣ ਇਸ ਹਮਲੇ ਸੰਬੰਧੀ ਜਿਹੜੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟੀ ਜੇ ਕਿ ਜਾਂ ਹੋਰ ਵੀ ਕੋਈ ਮੰਗ ਕਰਦੇ ਜੀ?
ਹਾਂਜੀ। ਨਹੀਂ ਨਹੀਂ ਸਰ, ਮੰਗ ਕਰਦੇ ਕਿ ਜਲਦ ਤੋਂ ਜਲਦ ਜਿਹੜੇ ਮੁਲਜ਼ਮ ਉਹ ਅਰੈਸਟ ਕੀਤੇ ਜਾਣ।
ਖਤਰਾ ਤੁਹਾਨੂੰ ਉਹਨਾਂ ਤੋਂ ਅਜੇ ਵੀ ਹੈ?
ਹਾਂਜੀ, ਬਹੁਤ ਖਤਰਾ ਜੀ। ਕੱਲ੍ਹ ਫਿਰ ਸਰ ਮੋਟਰਸਾਈਕਲ 'ਤੇ ਆਏ ਦੋ ਬੰਦੇ, ਅਸੀਂ ਜੋ ਉਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਉਹ ਮੋਟਰਸਾਈਕਲ ਭਜਾ ਕੇ ਲੈ ਗਏ ਅਤੇ ਚਾਬੀ ਉਹਨਾਂ ਦੀ ਸਾਡੇ ਕੋਲ ਰਹਿ ਗਈ।
ਤੇ ਹੁਣ ਤੱਕ ਕਬੱਡੀ ਵਿੱਚ ਤੁਸੀਂ ਕਿੱਥੇ ਕਿੱਥੇ ਮਾਰ ਕੇ ਮਾਰੇ ਆ ਜੇਕਰ ਗੱਲ ਕੀਤੀ?
ਸਰ, ਮੈਂ ਆਪਣਾ ਸਤਲਾਣੀ ਸਾਹਿਬ ਅਕੈਡਮੀ ਵੱਲੋਂ ਖੇਡਦਾ ਅਤੇ ਆਪਣਾ H karate national state Asia gold medal ਹੈ ਜੀ। ਹਾਂਜੀ।
ਤੇ ਕਬੱਡੀ ਕਿੰਨੇ ਕੁ ਚਿਰ ਤੁਸੀਂ ਖੇਡ ਛੱਡੀ ਹੈ?
ਸਰ, ਕਬੱਡੀ ਮੈਨੂੰ 2 ਸਾਲ ਹੋ ਗਏ 3 ਖੇਡਦੇ ਨੂੰ।
ਖੇਡਦੇ ਤੇ ਹੁਣ ਖੇਡਦੇ ਅੱਜ ਕੱਲ੍ਹ?
ਹਾਂਜੀ ਹਾਂਜੀ। ਨਹੀਂ ਸਰ, ਹੁਣ ਮੇਰੇ ਗੋਡੇ ਸੱਟ ਲੱਗਣ ਕਰਕੇ ਮੈਂ ਘਰੇ ਹਾਂ, ਰੈਸਟ, ਖੇਤੀਬਾੜੀ ਦਾ ਕੰਮ ਕਰਨ ਡਿਆ।
ਮੇਰਾ ਨਾਂ ਹਰਿੰਦਰ ਸਿੰਘ ਹੈ ਜੀ।
ਇਹ ਕੀ ਗੱਲ ਹੋਈ ਹੈ ਜਿਹੜੀ ਹਮਲਾ ਹੋਇਆ ਤੁਹਾਡੇ ਉੱਤੇ? ਕਿਹਨਾਂ ਨੇ ਕੀਤਾ, ਕਿਉਂ ਕੀਤਾ, ਕੀ ਕਾਰਨ ਹੈ ਮਾਮਲੇ?
ਇਹ ਸਰ ਕੁਝ ਮੁੰਡੇ ਆ ਅਣਪਛਾਤੇ ਆ ਅਤੇ ਚਾਰ ਪੰਜ ਜਣੇ ਅਸੀਂ ਪਛਾਣੇ ਆ, ਠੀਕ ਆ।
ਹੂੰ
ਉਹ ਆ ਪੰਜ ਵੜਦੇ ਆ, ਕੁਝ ਆ ਸੁਲਤਾਨਪੁਰ ਲੋਧੀ ਦੇ।
ਹੂੰ
ਅਤੇ ਇੱਕ ਵਿਅਕਤੀ ਦੀ ਕਾਲ ਆਈ ਆ ਰਾਤ ਭਾਜੀ ਨੂੰ ਕੁਝ 10 ਕੁ ਵਜੇ ਦੇ ਕਰੀਬ, ਉਹਨਾਂ ਧਮਕੀਆਂ ਦਿੱਤੀਆਂ। ਉਹ ਮੁੰਡਾ ਵਾ ਗੋਇੰਦਵਾਲ ਜੇਲ੍ਹ 'ਚ, ਦੌਲਾ ਭੁੱਚਰ ਵਾਲਾ।
ਹੂੰ।
ਅਤੇ ਉਹਨਾਂ ਦੇ ਥਰੂ ਸਾਨੂੰ ਇਹ ਪਤਾ ਲੱਗਾ ਵਾ ਵੀ ਇਹ ਜੋ ਕਰਵਾਉਂਦੇ ਆ ਜਗਰੂਪ ਹੁਣੀ ਕਰਾਉਂਦੇ ਆ।
ਕੌਣ ਹੈ ਜਗਰੂਪ ਹੋਣੀ?
ਜਗਰੂਪ ਕੱਦ ਗਿੱਲ ਆ, ਮੇਰੀ ਇਹ ਮਾਸੀ ਸੱਸ ਦਾ ਮੁੰਡਾ।
ਅੱਛਾ।
ਹਾਂਜੀ।
ਤੇ ਇਹ ਮਤਲਬ ਕਿ ਕਿੰਨੇ ਕੁ ਲੋਕਾਂ ਨੇ ਹਮਲਾ ਜਿਹੜਾ ਕੀਤਾ ਤੁਹਾਡੇ ਤੇ?
ਕੁਝ 15 ਤੋਂ ਪਲੱਸ ਆ, 15-20 ਜਣੇ।
ਤੇ ਕਿੰਨੇ ਕੁ ਫਾਇਰ ਹੋਏ ਤੁਹਾਡੇ ਤੇ, ਤੇ ਕੀ ਮੰਗ ਕਰਦੇ ਹੋ ਤੁਸੀਂ?
ਮੇਰੇ ਮਗਰ ਤਾਂ ਦੋ ਤਿੰਨ ਫਾਇਰ ਹੋਏ ਆ ਅਤੇ ਜਦੋਂ ਮੈਂ ਭੱਜ ਗਿਆ ਉੱਥੋਂ ਟਰੈਕਟਰ ਛੱਡ ਕੇ, ਮੈਂ ਭਾਜੀ ਉਹਨਾਂ ਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਮੁੰਡੇ ਮੇਰੇ ਗਲ ਪੈਣ ਲੱਗੇ, ਮੈਂ ਭੱਜ ਗਿਆ, ਮੇਰਾ ਬਚਾਅ ਆ ਗਿਆ ਵਾ, ਤੁਸੀਂ ਆਪਦਾ ਆਸਾ ਪਾਸਾ ਕਰ ਲਿਓ।
ਹੂੰ। ਹੂੰ।
ਭਾਜੀ ਹੁਣੀ ਘਰ ਨੂੰ ਆਉਂਦੇ ਸੀ ਅਤੇ ਇਹਨਾਂ ਵੇਖਿਆ ਵੀ ਜਦੋਂ ਮੇਰਾ ਟਰੈਕਟਰ ਲੈ ਗਏ ਉੱਥੋਂ, ਇਹਨਾਂ ਡੱਕਿਆ ਵਾ, ਇਹਨਾਂ ਦੇ ਮੁੜ ਕੇ ਹਵਾਈ ਫਾਇਰ ਮਾਰੇ ਆ।
ਹੂੰ। ਹੂੰ। ਹਵਾਈ ਫਾਇਰ ਕੇ ਲੱਗੇ ਵੀ ਇਹਨਾਂ ਨੂੰ?
ਇਹਨਾਂ ਦਾ ਬਚਾਅ ਗਿਆ, ਟਰੈਕਟਰ ਦੇ ਸਾਰੇ ਵੱਜੇ, ਇੱਕ ਪੈਰ 'ਤੇ ਲੱਗ ਕੇ ਲੰਘਿਆ ਵਾ ਅਤੇ ਇੱਕ ਹੱਥ 'ਤੇ ਲੰਘ ਗਿਆ ਲੱਗ ਕੇ।
ਹੂੰ।
ਹਾਂਜੀ।
ਆਹ ਤੇ ਫਿਰ ਵੱਜੇ ਹੋਏ ਨਾ ਇਹਨਾਂ ਨੂੰ, ਲੱਗੇ ਹੀ ਹੈ।
ਹਾਂਜੀ। ਹਾਂਜੀ।
ਹਵਾਈ ਦੇ ਨਾ ਹੋਏ?
ਹਾਂਜੀ। ਉਸ ਤੋਂ ਬਾਅਦ ਹੀ ਉਹ ਇੱਕ ਸਾਡਾ ਨਾਲ ਮੁੰਡਾ ਸੀ ਗੁਆਂਢੀ, ਉਹ ਆਇਆ ਸੀ, ਉਹ 'ਤੇ ਵੀ ਉਹਨਾਂ ਹਵਾਈ ਫਾਇਰ ਮਾਰੇ ਆ, ਵੀ ਯਾਨੀ ਉਹਦੇ ਮਗਰ ਫਾਇਰ ਮਾਰੇ ਆ, ਵੱਜਾ ਨਹੀਂ ਕੋਈ ਉਹਦੇ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਮਿਲੇ, ਜਲਦ ਤੋਂ ਜਲਦ ਫੜੇ ਜਾਣ।
ਹੂੰ। ਕਿੰਨੇ ਬੰਦੇ ਤੁਸੀਂ ਸਮਝਦੇ ਜੇ ਤੇ ਕਿੰਨੇ ਪੁਲਿਸ ਨੇ ਨਾਮਜ਼ਦ ਕੀਤੇ ਆ? ਕਿੰਨੇ ਹੋਰ ਹੋਣੇ ਚਾਹੀਦੇ? ਕਿੰਨੇ ਬੰਦੇ ਤੇ ਪਰਚਾ ਕੱਟਿਆ ਪੁਲਿਸ ਨੇ?
ਚਾਰ।
ਚਾਰ। ਤੇ ਹੁਣ ਜਿਵੇਂ ਤੁਹਾਨੂੰ ਦੌਲੇ ਦੇ ਧਮਕੇ ਮਿਲ ਰਹੇ ਆ, ਤੇ ਕੀ ਉਹਦੇ ਤੇ ਵੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ। ਹਾਂਜੀ। ਹਾਂਜੀ, ਮੰਗ ਕਰਦੇ ਹਾਂ ਜੀ।
ਅੱਗੋਂ ਖਤਰਾ ਹੈ?
ਹਾਂਜੀ।
ਅੱਗੋਂ ਵੀ ਖਤਰਾ?
ਹਾਂਜੀ।
ਕਬੱਡੀ ਖਿਡਾਰੀ ਉੱਤੇ ਜਿਹੜਾ ਹਮਲਾ ਹੋਇਆ ਬਲਬੀਰ ਸਿੰਘ ਬੱਲਾ ਤੇ, ਕੀ ਉਹਦੇ 'ਚ ਕਾਰਵਾਈ ਕੀਤੀ ਜਾ ਰਹੀ ਹੈ? ਕਿੰਨੇ ਦੋਸ਼ੀ ਨਾਮਜ਼ਦ ਕੀਤੇ ਗਏ ਤੇ ਕਿੰਨੇ ਫਾਇਰ ਫੂਰ ਹੋਏ ਆ?
ਬਲਬੀਰ ਸਿੰਘ ਬੱਲਾ ਜਿਹੜਾ ਇੱਕ ਸਾਬਕਾ ਕਬੱਡੀ ਖਿਡਾਰੀ ਆ, ਪਹਿਲਾਂ ਗੇਮ ਕਰਦਾ ਰਿਹਾ ਸੀ, ਹੁਣ ਤਾਂ ਨਹੀਂ ਕਰਦਾ, ਹੁਣ ਤੇ ਆਪਣਾ ਕੰਮਕਾਜ ਕਰਦਾ ਆ, ਖੇਤੀਬਾੜੀ ਕਰਦਾ। ਤਾਂ ਉਹਦਾ ਕਿਸੇ ਨਾਲ ਕੋਈ ਤਕਰਾਰ ਸੀ, ਉਹਦੇ ਸੰਬੰਧ ਵਿੱਚ ਇੱਕ ਦਿਨ ਇਹਨਾਂ ਦਾ ਆਪਸ ਵਿੱਚ ਗੋਲੀ ਚੱਲੀ ਉਹਦੇ 'ਤੇ, ਤੇ ਟਰੈਕਟਰ ਜਿਹੜਾ ਖੋਹਿਆ ਤੇ ਉਸ ਤੋਂ ਗੋਲੀ ਚੱਲੀ ਹੈ। ਉਹ 'ਤੇ ਉਸ ਮੁਤਾਬਕ ਜਿਹੜਾ ਵਾ ਉਹ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਤੇ ਤਫਤੀਸ਼ ਜਾਰੀ ਹੈ। ਜਲਦੀ ਹੀ ਦੋਸ਼ੀ ਜਿਹੜੇ ਆ ਸਲਾਖਾਂ ਦੇ ਪਿੱਛੇ ਹੋਣਗੇ।
ਕਿੰਨੇ ਦੋਸ਼ੀ ਨਾਮਜ਼ਦ ਕੀਤੇ ਗਏ ਜੀ?
ਉਹਦੇ ਵਿੱਚ ਚਾਰ ਦੋਸ਼ੀ ਨਾਮਜ਼ਦ ਕੀਤੇ ਆਪਣੇ ਕੀਤੇ ਹੋਏ ਆ, ਬਾਈ ਨੇਮ ਕੀਤੇ, ਬਾਕੀ ਕੁਝ ਅਣਪਛਾਤੇ ਵਿਅਕਤੀ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।